ਅਰਵਿੰਦ ਕੇਜਰੀਵਾਲ ਨੇ ludhiana ਵੈਸਟ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਸੰਜੀਵ ਅਰੋੜਾ ਨੂੰ mla ਬਣਨ ਉੱਤੇ ਮੰਤਰੀ ਬਣਾਉਣ ਦਾ ਐਲਾਨ ਕੀਤਾ ਸੀ, ਜਿਸ ਦੀ ਹੁਣ ਤਿਆਰੀ ਸ਼ੁਰੂ ਹੋ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਅੱਜ ਹੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲੇ ਨੇ। ਇਹ ਮੁਲਾਕਾਤ ਵਜ਼ਾਰਤੀ ਵਾਧੇ ਅਤੇ ਫੇਰ ਬਦਲ ਨਾਲ ਜੋੜ ਕੇ ਦੇਖੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਰਾਜਪਾਲ ਨਾਲ ਮੁਲਾਕਾਤ ਮਗਰੋਂ ਦੋ ਕੁ ਦਿਨਾਂ ਅੰਦਰ ਵਜ਼ਾਰਤੀ ਵਾਧੇ ਅਤੇ ਫੇਰ ਬਦਲ ਦਾ ਖੁਲਾਸਾ ਕੀਤਾ ਹੈ। ਇਸ ਨਾਲ ਇਹ ਚਰਚਾ ਤੇਜ਼ ਹੋ ਗਈ ਹੈ ਕਿ ਨਵੇਂ ਮੰਤਰੀ ਕੌਣ ਹੋਣਗੇ। ਜੇਕਰ ਨਵੇਂ ਮੰਤਰੀ ਬਣਨਗੇ ਤਾਂ ਉਹ ਪੁਰਾਣਿਆਂ ਵਿੱਚੋਂ ਹੀ ਕੁਝ ਇੱਕ ਦੀ ਬਲੀ ਲੈ ਕੇ ਬਣਾਏ ਜਾਣਗੇ। ਤਾਂ ਫਿਰ ਕਿਹੜੇ ਮੰਤਰੀਆਂ ਦੀ ਛੁੱਟੀ ਹੋਣ ਜਾ ਰਹੀ ਹੈ? ਹਰ ਜ਼ਿਮਨੀ ਚੋਣ ਮਗਰੋਂ aam aadmi party ਸਰਕਾਰ ਮੰਤਰੀ ਬਣਾਉਣ ਲਈ ਫੇਰ ਬਦਲ ਕਰਦੀ ਹੈ। ਜੇ ਇਹੋ ਪਿਰਤ ਜਾਰੀ ਰਹਿੰਦੀ ਹੈ ਤਾਂ ਅੱਗੇ ਜਲੰਧਰ ਸੈਂਟਰਲ ਅਤੇ ਬੰਗਾ ਵਿੱਚ ਵੀ ਜ਼ਿਮਨੀ ਚੋਣ ਹੋ ਸਕਦੀ ਹੈ। ਇਹਨਾਂ ਵਿੱਚੋਂ ਜਲੰਧਰ ਸੈਂਟਰਲ ਵਾਲੇ ਵਿਧਾਇਕ ਰਮਨ ਅਰੋੜਾ ਬਾਰੇ ਤੁਹਾਨੂੰ ਸਭ ਨੂੰ ਪਤਾ ਹੀ ਹੈ, ਜਦਕਿ ਬੰਗੇ ਵਾਲਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਹਾਕਮ ਧਿਰ aam aadmi party ਵਿੱਚ ਸ਼ਾਮਲ ਹੋ ਚੁੱਕਿਆ ਹੈ। ਇਹ ਭਗਵੰਤ ਮਾਨ ਸਰਕਾਰ ਮੰਤਰੀ ਬਣਾਉਣ ਅਤੇ ਬਦਲਣ ਦੇ ਤਜਰਬੇ ਬਹੁਤ ਕਰਦੀ ਹੈ। ਜਿੰਨੀ ਦੇਰ ਤੱਕ ਨਵੇਂ ਚੁਣੇ ਗਏ ਵਿਧਾਇਕ ਮੰਤਰੀ ਬਣ ਕੇ ਕੰਮਕਾਜ ਸਮਝਣ ਲੱਗਦੇ ਨੇ, ਉਦੋਂ ਤੱਕ ਉਹਨਾਂ ਨੂੰ ਬਦਲ ਦਿੱਤਾ ਜਾਂਦਾ ਹੈ। ਹੁਣ ਤਾਜ਼ਾ ਵਜ਼ਾਰਤੀ ਵਾਧੇ ਤੋਂ ਪਹਿਲਾਂ ਸੰਜੀਵ ਅਰੋੜਾ mla ਵਜੋਂ ਸਪੀਕਰ ਦੇ ਚੈਂਬਰ ਵਿੱਚ ਜਾ ਕੇ ਸਹੁੰ ਚੁੱਕਣਗੇ। ਇਸ ਮਗਰੋਂ ਉੱਥੋਂ ਸਰਟੀਫਿਕੇਟ ਰਾਜਪਾਲ ਭਵਨ ਜਾਵੇਗਾ, ਜਿਸ ਮਗਰੋਂ ਸੰਜੀਵ ਅਰੋੜਾ ਦੇ ਮੰਤਰੀ ਬਣਨ ਦਾ ਰਾਹ ਅਧਿਕਾਰਤ ਤੌਰ ਉੱਤੇ ਪੱਧਰਾ ਹੋਏਗਾ। ਗੱਲ ਫੇਰ ਉੱਥੇ ਹੀ ਖੜ੍ਹੀ ਹੈ ਕਿ ਸੰਜੀਵ ਅਰੋੜਾ ਦੇ ਨਾਲ ਹੋਰ ਕੌਣ ਮੰਤਰੀ ਬਣ ਸਕਦਾ ਹੈ। ਅੰਮ੍ਰਿਤਸਰ ਵਾਲੇ ਵਿਧਾਇਕ ਇੰਦਰਵੀਰ ਸਿੰਘ ਨਿੱਝਰ ਦੀ ਵੀ ਵਜ਼ਾਰਤ ਵਿੱਚ ਵਾਪਸੀ ਦੀ ਚਰਚਾ ਜ਼ੋਰਾਂ ਉੱਤੇ ਹੈ। ਉਹ ਪਹਿਲਾਂ ਵੀ ਮੰਤਰੀ ਰਹਿ ਚੁੱਕੇ ਨੇ। ਮਾਲਵੇ ਦਾ ਉਹ ਕਿਹੜਾ ਯੂਥ ਆਗੂ ਹੈ ਜਿਸ ਦਾ ਦਾਅ ਲੱਗਣ ਦੀ ਚਰਚਾ ਚੱਲ ਰਹੀ ਹੈ? ਪ੍ਰਿੰਸੀਪਲ ਬੁੱਧ ਰਾਮ ਹਰ ਕੈਬਨਿਟ ਵਾਧੇ ਵਿੱਚ ਸ਼ਾਮਲ ਹੋਣ ਤੋਂ ਰਹਿ ਜਾਂਦੇ ਨੇ। ਉਹ ਦੂਜੀ ਵਾਰ ਦੇ ਵਿਧਾਇਕ ਨੇ। ਐਤਕੀ ਵੀ ਉਹਨਾਂ ਦੇ ਨਾਂ ਦੀ ਚਰਚਾ ਜ਼ੋਰਾਂ ਉੱਤੇ ਹੈ। ਕੁਲਦੀਪ ਸਿੰਘ ਧਾਲੀਵਾਲ ਦਾ ਆਖਰ ਕੀ ਬਣੂਗਾ? ਬਹੁਤ ਸਾਰੇ ਪੰਜਾਬੀਆਂ ਦਾ ਧਿਆਨ ਇੱਧਰ ਵੀ ਲੱਗਾ ਹੋਇਆ ਹੈ। ਉਹਨਾਂ ਤੋਂ ਪੰਚਾਇਤਾਂ ਸਮੇਤ ਸਾਰੇ ਵਿਭਾਗ ਵਾਪਸ ਲੈ ਲਏ ਗਏ ਸਨ। ਉਹ ਸਿਰਫ ਹੁਣ NRI ਮਾਮਲਿਆਂ ਦੇ ਮੰਤਰੀ ਨੇ, ਜਿਸ ਬਾਰੇ ਨੋਟੀਫਿਕੇਸ਼ਨ ਜਾਰੀ ਨਾ ਹੋਣ ਦਾ ਵੱਖਰਾ ਰੌਲਾ ਚੱਲ ਰਿਹਾ ਹੈ। ਉਹ ਇਕਲੌਤੇ ਮਹਿਕਮੇ ਦੇ ਮੰਤਰੀ ਰਹਿੰਦੇ ਨੇ ਜਾਂ ਇਸ ਤੋਂ ਵੀ ਵਾਂਝੇ ਹੋ ਜਾਂਦੇ ਨੇ, ਇਹ ਦੇਖਣਾ ਦਿਲਚਸਪ ਹੋਏਗਾ। ਜਿਹੜੇ ਮੰਤਰੀਆਂ ਦੀਆਂ ਇਤਰਾਜ਼ਯੋਗ ਵੀਡੀਓਜ਼ ਅਤੇ ਫੋਟੋਆਂ ਆਈਆਂ ਨੇ, ਕੀ ਉਹਨਾਂ ਦੀ ਇਸ ਵਜ਼ਾਰਤੀ ਫੇਰ ਬਦਲ ਵਿੱਚ ਛੁੱਟੀ ਹੋਏਗੀ? ਜੇਕਰ ਦੋ ਮੰਤਰੀਆਂ ਦੀ ਛੁੱਟੀ ਹੁੰਦੀ ਹੈ ਤਾਂ ਸੰਜੀਵ ਅਰੋੜਾ ਦੇ ਨਾਲ ਕਿਸੇ ਇੱਕ ਹੋਰ ਵਿਧਾਇਕ ਦੀ ਲਾਟਰੀ ਲੱਗੂਗੀ ਜੋ ਮੰਤਰੀ ਬਣੇਗਾ। ludhiana ਪੱਛਮੀ ਦੀ ਜ਼ਿਮਨੀ ਚੋਣ ਵਿੱਚ ਪਾਰਟੀ ਉਮੀਦਵਾਰ ਦੀ ਜਿੱਤ ਲਈ ਜ਼ੋਰ ਤਾਂ ਸਭਨਾਂ ਨੇ ਲਾਇਆ, ਪਰ ਇਹ ਜਿੱਤ ਹੀ ਹੁਣ ਕਿਸੇ ਉੱਤੇ ਭਾਰੂ ਪੈਣ ਜਾ ਰਹੀ ਹੈ ਅਤੇ ਕਿਸੇ ਨੂੰ ਤਾਰਨ ਜਾ ਰਹੀ ਹੈ। ਵੈਸੇ ਵਾਅਦਾ ਤਾਂ ਹਾਕਮ ਧਿਰ ਨੇ ਦਲਿਤ ਉਪ ਮੁੱਖ ਮੰਤਰੀ ਬਣਾਉਣ ਦਾ ਵੀ ਕੀਤਾ ਸੀ, ਪਰ ਮੁੜ ਕਦੇ ਇਸ ਦਾ ਜ਼ਿਕਰ ਨਹੀਂ ਕੀਤਾ। ਪਹਿਲਾਂ ਪਹਿਲ ਜਗਰਾਉਂ ਵਾਲੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦਾ ਨਾਂ ਵੀ ਸਪੀਕਰ ਅਤੇ ਮੰਤਰੀ ਵਜੋਂ ਗੂੰਜਿਆ। ਉਹ ਦੂਜੀ ਵਾਰ ਦੇ ਵਿਧਾਇਕ ਨੇ।
ਅਤੇ ਉਹ ਵੀ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਨੇ, ਪਰ ਉਹਨਾਂ ਦੇ ਕੁਝ ਵਿਵਾਦਾਂ ਕਰਕੇ ਉਹਨਾਂ ਦਾ ਐਤਕੀ ਵੀ ਮੰਤਰੀ ਮੰਡਲ ਵਿੱਚ ਸ਼ਾਮਲ ਹੋਣਾ ਮੁਸ਼ਕਲ ਹੀ ਲੱਗਦਾ ਹੈ। ਖੈਰ, ਸੰਜੀਵ ਅਰੋੜਾ ਤਾਂ ਵਿਧਾਇਕ ਬਣਨ ਤੋਂ ਬਾਅਦ ਮੰਤਰੀ ਬਣ ਜਾਣਗੇ, ਪਰ ਉਹਨਾਂ ਦੀ ਥਾਂ ਰਾਜ ਸਭਾ ਵਿੱਚ ਕੌਣ ਜਾਏਗਾ, ਇਹ ਸਵਾਲ ਵੀ ਬਹੁਤ ਵੱਡਾ ਏ। aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕੱਲ੍ਹ ਇਸ ਗੱਲ ਦਾ ਖੰਡਨ ਕੀਤਾ ਕਿ ਉਹ ਰਾਜ ਸਭਾ ਵਿੱਚ ਨਹੀਂ ਜਾ ਰਹੇ, ਪਰ ਪੰਜਾਬੀ ਉਹਨਾਂ ਉੱਤੇ ਪੂਰੀ ਤਰ੍ਹਾਂ ਯਕੀਨ ਨਹੀਂ ਕਰ ਰਹੇ। ਕਿਹਾ ਜਾ ਰਿਹਾ ਹੈ ਕਿ ਬਾਅਦ ਵਿੱਚ ਪਾਰਟੀ ਦਾ ਦਬਾਅ ਪੈਣ ਉੱਤੇ ਰਾਜ ਸਭਾ ਵਿੱਚ ਜਾਣਾ ਕਬੂਲਿਆ ਵੀ ਜਾ ਸਕਦਾ ਹੈ। ਫਿਰ ਵੀ ਜੇਕਰ ਇੱਕ ਵਾਰ ਮੰਨ ਲਈਏ ਕਿ ਕੇਜਰੀਵਾਲ ਰਾਜ ਸਭਾ ਵਿੱਚ ਨਹੀਂ ਜਾਂਦੇ ਤਾਂ ਕੀ ਮਨੀਸ਼ ਸਿਸੋਦੀਆ ਜਾਣਗੇ, ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਪਰ ਉਹਨਾਂ ਉੱਤੇ ਕਈ ਗੰਭੀਰ ਦੋਸ਼ ਨੇ ਅਤੇ ਉਹ ਤਾਂ ਜਾਂਚ ਦਾ ਵੀ ਸਾਹਮਣਾ ਕਰ ਰਹੇ ਨੇ। ਉਹਨਾਂ ਨੂੰ ਪੰਜਾਬ ਵਿੱਚੋਂ ਰਾਜ ਸਭਾ ਵਿੱਚ ਭੇਜਣ ਨਾਲ ਪਾਰਟੀ ਨੂੰ ਨੁਕਸਾਨ ਪਹੁੰਚ ਸਕਦਾ ਹੈ। ਬਿਹਤਰ ਹੋਏਗਾ ਕਿ aam aadmi party ਕਿਸੇ ਅਜਿਹੀ ਪੰਜਾਬੀ ਸ਼ਖਸੀਅਤ ਨੂੰ ਰਾਜ ਸਭਾ ਵਿੱਚ ਭੇਜੇ ਜਿਸ ਨਾਲ ਪੰਜਾਬੀਆਂ ਦੇ ਮੂੰਹੋਂ ਆਪਣੇ ਆਪ ਤਾਰੀਫ ਦੇ ਬੋਲ ਨਿਕਲਣ। ਵੈਸੇ ਇਹ ਜ਼ਿਮਨੀ ਚੋਣ congress ਲਈ ਬਹੁਤ ਵੱਡਾ ਸਬਕ ਹੈ। congress 2027 ਵਿੱਚ ਸੱਤਾ ਥਾਲੀ ਵਿੱਚ ਰੱਖ ਕੇ ਮਿਲਣ ਦੀ ਜੋ ਉਮੀਦ ਪਾਲੀ ਬੈਠੀ ਹੈ, ਹੁਣ ਉਸ ਬਾਰੇ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ। ਪੰਜਾਬ ਦੇ ਕਾਂਗਰਸੀ ਸੋਚਦੇ ਨੇ ਕਿ aam aadmi party ਦੇ ਵਿਰੋਧ ਵਿੱਚ ਹੀ ਉਹਨਾਂ ਨੂੰ ਸੱਤਾ ਮਿਲ ਜਾਣੀ ਹੈ। ਇਹ ਸਭ ਤੋਂ ਵੱਡਾ ਭਰਮ ਹੈ ਜਿਹੜਾ ਉਹ ਪਾਲੀ ਬੈਠੇ ਨੇ। congress ਦੀ ਇਸ ਗਲਤ ਫਹਿਮੀ ਅਤੇ ਪਾਟੋ ਧਾੜ ਦੀ ਗੱਲ ਅਗਲੀ ਵੀਡੀਓ ਵਿੱਚ ਕਰਾਂਗੇ। ਹੁਣ ਤੱਕ ਲਈ ਸਿਰਫ ਇੰਨਾ ਹੀ। ਜਾਂਦੇ ਜਾਂਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਖ ਲਓ, ਜਿਹੜੇ chandigarh ਵਿੱਚ ਪਾਰਟੀ ਦਫ਼ਤਰ ਖੋਲ੍ਹਣ ਸਮੇਤ ਵਜ਼ਾਰਤੀ ਵਾਧੇ ਬਾਰੇ ਕੁਝ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਨੇ।
ਅੱਜ ਮਾਨਯੋਗ ਰਾਜਪਾਲ ਪੰਜਾਬ, ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ, ਕਿਉਂਕਿ ਜਿਹੜਾ ਸਰਕਾਰ ਤੇ ਰਾਜ ਭਵਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਫੈਸਲੇ ਲੈਣ ਵਾਸਤੇ, ਤਾਂ ਜਸਟ ਕਰਟਸੀ ਇੱਕ ਮੁਲਾਕਾਤ ਸੀ ਤੇ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ। ਅਸਲ 'ਚ ਕੀ ਹੈ ਕਿ aam aadmi party ਜਿਹੜੀ ਹੈ ਨੈਸ਼ਨਲ ਪਾਰਟੀ ਹੈ। ਗੁਜਰਾਤ 'ਚ ਵੀ ਸਾਡੀ ਜਿੱਤ ਹੋਈ ਹੈ, ਲੁਧਿਆਣੇ 'ਚ ਵੀ ਜਿੱਤ ਹੋਈ ਹੈ, ਸਾਡੇ ਗੋਆ 'ਚ ਵੀ ਸਾਡੇ mla ਨੇ। ਹਜੇ ਤੱਕ aam aadmi party ਕੋਲ chandigarh 'ਚ ਦਫ਼ਤਰ ਨਹੀਂ ਹੈ, ਜਦਕਿ ਅਸੀਂ ਸਰਕਾਰ 'ਚ ਵੀ ਹਾਂ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫ਼ਤਰ ਵਾਸਤੇ, ਜੋ ਯੂਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ, ਉਹ ਸਾਰੀਆਂ ਪੂਰੀਆਂ ਕਰਦੇ ਹਾਂ ਅਸੀਂ। ਗਵਰਨਰ ਸਾਹਿਬ ਨੂੰ ਇਹੀ ਚਿੱਠੀ ਦੇ ਕੇ ਆਏ ਹਾਂ ਕਿ ਜੀ ਮਤਲਬ congress ਦਾ ਵੀ ਇੱਥੇ ਦਫ਼ਤਰ ਹੈ, akali ਦਲ ਦਾ ਵੀ ਹੈ, ਬੀਜੇਪੀ ਦਾ ਵੀ। ਸਾਨੂੰ ਦਫ਼ਤਰ ਵਾਸਤੇ ਜਗ੍ਹਾ ਦਿੱਤੀ ਜਾਵੇ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਜੋ ਵੀ ਕ੍ਰਾਈਟੇਰੀਆ ਹੋਊਗਾ, ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ, ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ। ਤੇ ਮੈਨੂੰ ਉਮੀਦ ਹੈ ਕਿ aam aadmi party ਨੂੰ ਹੁਣ ਆਫੀਸ਼ੀਅਲੀ ਦਫ਼ਤਰ ਵੀ chandigarh ਦੇ ਵਿੱਚ ਹੀ ਮਿਲੂਗਾ। chandigarh ਸਾਡੀ ਰਾਜਧਾਨੀ ਹੈ। 60-40 ਤਾਂ ਵੈਸੇ ਹੀ ਸਾਡਾ ਰੇਸ਼ੋ ਬਣਦਾ ਹਰ ਗੱਲ 'ਚ ਹੀ, ਚਾਹੇ ਪੁਲਿਸ ਹੈ ਚਾਹੇ ਮੁਲਾਜ਼ਮ ਨੇ। ਅਸੀਂ ਵਾਅਦਾ ਕੀਤਾ ਸੀਗਾ ਲੁਧਿਆਣੇ ਕਿ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ, ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਚੜ੍ਹਾ ਦਾਂਗੇ।
ਦੋ ਮੰਤਰੀ।
ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇਰੀ ਕਹਿੰਦੇ ਹੋ, ਉਸ ਵੇਲੇ ਉਹ 7000 ਤੇ ਜਿੱਤੇ ਸੀਗੇ ਤੇ ਹੁਣ 12,000 ਤੇ ਜਿੱਤੇ ਆ। ਤਾਂ ਫਿਰ ਲੋਕਾਂ ਦੇ ਮੈਂਡੇਟ ਦਾ ਸਤਿਕਾਰ ਕਰਨਾ ਜਾਂ ਉਹਦਾ ਮਾਣ ਇੱਜ਼ਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਮੰਡਲ 'ਚ ਲਵਾਂਗੇ।
ਅਰੋੜਾ ਸਾਹਿਬ ਹੀ
ਸਰ, ਦੋ ਸੀਟਾਂ।
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਹੋਊਗਾ ਜੀ?
ਅਰੋੜਾ ਸਾਹਿਬ ਹੀ ਨਵਾਂ ਚਿਹਰਾ ਹੋਣਗੇ ਕਿ ਹੋਰ ਵੀ ਕੋਈ ਨਵੇਂ ਚਿਹਰੇ ਵਿੱਚ ਆ ਸਕਦੇ ਨੇ ਜੀ?
ਸਰ, ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ, ਦੋ ਸੀਟਾਂ ਖਾਲੀ ਪਈਆਂ ਨੇ, ਦੋ ਮੰਤਰੀ ਹੋਣਗੇ ਜਾਂ ਇੱਕ ਸਿੰਗਲ ਹੈਗਾ ਇੱਕ?
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਨਵੇਂ ਮੰਤਰੀ ਬਣਨਗੇ?
ਸਾਰਾ ਕੁਝ ਅੱਜ ਹੀ ਪੁੱਛੋਗੇ ਹੈ?
ਨਹੀਂ, ਦੱਸ ਦਿਓ ਬਾਈ ਜੀ।
ਨਹੀਂ,
ਇਹ
ਤੇ ਗੁਜਰਾਤ
ਜੋ
ਸਾਹਿਬ ਸਾਡੇ ਲਈ ਵਧੀਆ ਖਬਰ ਹੈ।
ਦੱਸ ਦਿਓ।
ਦੇਖੋ, ਅਸੀਂ ਮਹਿੰਦਰ ਭਗਤ ਜੀ ਨਾਲ ਵਾਅਦਾ ਕੀਤਾ ਸੀ, ਮਹਿੰਦਰ ਭਗਤ ਜੀ ਨੂੰ ਬਣਾਤਾ। ਲੋਕਾਂ ਨੇ, ਜਲੰਧਰ ਵਾਲਿਆਂ ਨੇ ਮਾਣ ਸਤਿਕਾਰ ਦਿੱਤਾ। ਅਸੀਂ ਇੱਥੇ ਵਾਅਦਾ ਕੀਤਾ, ਇੱਥੇ ਬਣਾ ਦਾਂਗੇ। ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾ ਪੁੱਛਣਾ ਨਾ ਵੀ ਡਿਪਾਰਟਮੈਂਟ ਕਿਹੜਾ ਦਿਓਗੇ। ਮੈਂ ਇੰਨਾ ਕਹਿ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ। ਤੇ ਕੱਲ ਨੂੰ ਦਿੱਲੀ ਜਾ ਰਹੇ ਕਿਉਂਕਿ ਗੋਪਾਲ ਇਟਾਲੀਆ 15,000 ਦੀ ਵੱਡੀ ਜਿੱਤ ਹੋਈ ਹੈ ਗੁਜਰਾਤ ਚੋਂ, ਤੇ ਉਹ ਵੀ ਆਉਣਗੇ ਉੱਥੇ। ਤੇ ਫਿਰ sanjeev arora ਜੀ ਜਾਣਗੇ ਤੇ ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੈਂਡੇਟ ਨੂੰ ਧੰਨਵਾਦ ਕਰਾਂਗੇ।